ਚੰਨੀ ਦੇ ਹੱਕ 'ਚ ਉਤਰੇ ਕਾਂਗਰਸ ਦੇ ਵੱਡੇ ਜੱਟ ਸਿੱਖ ਲੀਡਰ, ਕਾਂਗਰਸ 'ਚ ਵੱਡੀ ਹਲਚਲ, ਕਰਤਾ ਠੁੱਸ ਦੂਜੇ ਧੜੇ ਦਾ ਵੱਡਾ ਪਲਾਨ। ਆਖਿਰਕਾਰ ਕਾਂਗਰਸ ਦੇ ਅੰਦਰ ਦਿਨੋਂ ਦਿਨ ਹਲਚਲ ਤੇਜ਼ ਕਿਉਂ ਹੋ ਰਹੀ ਹੈ? ਕਿਹੜੇ ਉਹ ਵੱਡੇ ਆਗੂ ਨੇ, ਉਹਨਾਂ ਦੀ ਗਿਣਤੀ ਕੀ ਹੈ ਜਿਹੜੇ ਚੰਨੀ ਦੇ ਹੱਕ 'ਚ ਲਾਮਬੰਦ ਹੋਏ ਨੇ? ਕਾਂਗਰਸ ਹਾਈ ਕਮਾਨ ਦੇ ਉੱਤੇ ਦਬਾਅ ਬਣਾਉਣ ਦੇ ਲਈ ਤਿਆਰੀ ਖਿੱਚੀ ਜਾ ਰਹੀ ਹੈ। ਕੀ ਹੈ ਪੂਰਾ ਗੇਮ ਪਲਾਨ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਕਾਂਗਰਸ ਦੇ ਅੰਦਰ ਉਥਲ-ਪੁਥਲ ਹੈ। ਕਾਂਗਰਸੀ ਕਿਹਨੂੰ ਲੀਡਰ ਮੰਨਣ, ਕਿਹੜਾ ਲੀਡਰ ਬਣ ਸਕਦਾ, ਇਸ ਦੀ ਝਾਕ ਦੇ ਵਿੱਚ ਨੇ। ਉਧਰ ਭੁਪੇਸ਼ ਬਘੇਲ ਦੇ ਬਿਆਨਾਂ ਨੇ ਕਾਂਗਰਸ ਦੇ ਅੰਦਰ ਖਾਸ ਕਰਕੇ ਜਿਹੜੇ ਲੀਡਰ ਚਾਹੁੰਦੇ ਆ ਕਿ ਆਹ ਵਾਲੀਆਂ ਚੋਣਾਂ ਤਾਂ ਹਰ ਹਾਲ 'ਚ ਜਿੱਤਣੀਆਂ ਨੇ, ਉਹਨਾਂ ਨੂੰ ਲੱਗਦਾ ਹੈ ਕਿ ਚੰਨੀ ਉਹਨਾਂ ਦੀ ਬੇੜੀ ਦੇ ਮਲਾਹ ਬਣ ਕੇ ਉਹਨਾਂ ਦੀ ਬੇੜੀ ਨੂੰ ਉਰਲੇ ਕਿਨਾਰੇ ਤੋਂ ਜਿਹੜੀ ਡਾਵਾਂਡੋਲ ਹੋ ਚੁੱਕੀ ਹੈ, ਜਿਹੜੀ ਕਿਸੇ ਤਣ ਪੱਤਣ ਨਹੀਂ ਲੱਗਦੀ, ਉਹਨੂੰ ਪੱਤਣ ਤੇ ਲੈ ਅੱਪੜਨਗੇ, ਇਹ ਉਹਨਾਂ ਨੂੰ ਆਸ ਹੈ। ਤੇ ਉਹ ਲੀਡਰਾਂ ਨੇ ਭੁਪੇਸ਼ ਬਘੇਲ ਦੇ ਬਿਆਨ ਤੋਂ ਬਾਅਦ ਵੱਡੀ ਸਰਗਰਮੀ ਵਿੱਢੀ ਹੈ। ਤੁਹਾਨੂੰ ਇੱਕ ਦਿਨ ਪਹਿਲਾਂ ਮੈਂ ਖਬਰ ਦਿੱਤੀ ਸੀ ਕਿ ਕਾਂਗਰਸ ਦੀ ਮੌਜੂਦਾ ਲੀਡਰਸ਼ਿਪ ਦੇ ਖਿਲਾਫ ਕਾਂਗਰਸ 'ਚ ਰੋਹ ਵੱਧਦਾ ਜਾ ਰਿਹਾ ਹੈ। ਉਸੇ ਰੋਹ ਦਾ ਕਾਰਨ ਹੈ ਕਿ ਲਗਭਗ ਸੱਤਰ ਦਾ ਮੇਰੇ ਕੋਲੇ ਅੰਕੜਾ ਆਇਆ ਸੀ, ਉਸ ਤੋਂ ਬਾਅਦ ਫਿਰ ਆਇਆ ਕਿ ਇਕਾਨਵੇਂ ਬਾਨਵੇਂ ਬੰਦੇ ਸੀ ਜਿਹੜੇ ਮੌਜੂਦਾ ਲੀਡਰਸ਼ਿਪ ਦੇ ਖਿਲਾਫ ਲਾਮਬੰਦ ਹੋਣੇ ਸ਼ੁਰੂ ਹੋਏ। ਉਹਨਾਂ ਨੇ ਇੱਕ ਮਾਝੇ ਦੇ ਇੱਕ ਸਾਬਕਾ ਕਾਂਗਰਸੀ ਵਿਧਾਇਕ ਦੇ ਘਰ ਮੀਟਿੰਗ ਕੀਤੀ ਚੰਡੀਗੜ੍ਹ 'ਚ। ਹੁਣ ਖਬਰ ਹੈ ਕਿ ਲਗਭਗ ਕਾਂਗਰਸ ਦੇ ਜੱਟ ਸਿੱਖ ਲੀਡਰ, ਦਲਿਤ ਲੀਡਰਾਂ ਨੇ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਉਹਦੇ 'ਚ ਨੜਿਨਵੇਂ ਪਰਸੈਂਟ ਦਲਿਤ ਲੀਡਰ ਹੀ ਇਹ ਚਾਹੁੰਦੇ ਆ ਕਿ ਚੰਨੀ ਨੂੰ ਕਿਸੇ ਤਰੀਕੇ ਵੀ ਵੱਡੀ ਜ਼ਿੰਮੇਵਾਰੀ ਮਿਲੇ ਤੇ ਉਹਨਾਂ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਪੇਸ਼ ਕੀਤਾ ਜਾਵੇ, ਇਹ ਚੀਜ਼ ਚੱਲ ਰਹੀ ਹੈ। ਉਧਰ ਭੁਪੇਸ਼ ਬਘੇਲ ਦਾ ਇਹ ਬਿਆਨ ਕਿ ਕਾਂਗਰਸ ਬਿਨਾਂ ਕਿਸੇ ਚਿਹਰੇ ਤੋਂ ਦੋ ਸੌ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਉਤਰੇਗੀ, ਫਿਰ ਕਿ ਪੰਜਾਬ 'ਚ ਜਾਤੀਗਤ ਰਾਜਨੀਤੀ ਦੀ ਕੋਈ ਥਾਂ ਨਹੀਂ ਹੈ, ਇਸ ਨੇ ਕੰਬਣੀ ਛੇੜਤੀ ਦੂਜੇ ਧੜੇ ਨੂੰ। ਚੰਨੀ ਧੜੇ ਦੇ ਵਿੱਚ ਚੰਨੀ ਧੜੇ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਬਘੇਲ ਇਹ ਕਿਹੜਾ ਨਵਾਂ ਪੱਤਾ ਖੇਡ ਗਏ ਜਿਹੜਾ ਉਹਨਾਂ ਦੀ ਸਮਝ ਤੋਂ ਬਾਹਰ ਸੀ, ਉਹਨਾਂ ਨੂੰ ਲੱਗਦਾ ਨਹੀਂ ਸੀ ਕਿ ਇੰਜ ਹੋਵੇਗਾ, ਪਰ ਇੰਜ ਹੋਇਆ। ਤੇ ਇਸ ਤੋਂ ਬਾਅਦ ਸੁਭਾਵਿਕ ਜਿਹੀ ਗੱਲ ਸੀ ਕਿ ਉਸ ਧੜੇ ਦੇ ਅੰਦਰ ਵੀ ਸਿਆਸਤਦਾਨ ਨੇ, ਉੱਥੇ ਕਿਹੜਾ ਕੋਈ ਦਾਣੇ ਭੁੰਨਣ ਵਾਲੇ ਲੋਕ ਬੈਠੇ ਐ ਜਾਂ ਪੱਗਾਂ ਰੰਗਣ ਵਾਲੇ ਲੋਕ ਲਲਾਰੀ ਬੈਠੇ, ਉੱਥੇ ਵੀ ਸਿਆਸਤਦਾਨ ਬੈਠੇ ਐ ਤੇ ਉਹਨਾਂ ਨੇ ਵੀ ਫਿਰ ਸਿਆਸਤ ਖੇਡਣੀ ਸ਼ੁਰੂ ਕੀਤੀ। ਤੇ ਜੋ ਖਬਰ ਆ ਰਹੀ ਹੈ ਮੀਡੀਆ ਕੋਰੀਡੋਰਸ ਦੇ ਅੰਦਰ, ਮੀਡੀਆ ਰਿਪੋਰਟਾਂ ਦੇ ਰਾਹੀਂ ਤੇ ਸੂਤਰਾਂ ਦੇ ਹਵਾਲੇ ਦੇ ਨਾਲ, ਉਹ ਇਹ ਹੈ ਕਿ ਲਗਭਗ ਤੀਹ ਐਸੇ ਸਿੱਖ ਵੱਡੇ ਚਿਹਰੇ ਨੇ ਜਿਹ 'ਚ ਮਾਝੇ ਦੇ ਵੀ ਆਗੂ ਨੇ, ਮਾਲਵੇ ਦੇ ਵੀ ਨੇ ਤੇ ਦੁਆਬੇ ਦੇ ਵੀ ਨੇ। ਇਹ ਤਿੰਨੇ ਖੇਤਰਾਂ ਦੇ ਆਗੂ ਤੇ ਪੁਆਧ ਦੇ ਵੀ ਨੇ, ਇਹਨਾਂ ਸਾਰੇ ਇਲਾਕਿਆਂ ਦੇ ਆਗੂ ਜਿਹੜੇ ਆ ਵੱਡੇ, ਜਿਹੜੇ ਵੀਹ ਸੌ ਬਾਈ ਦੇ ਵਿੱਚ ਵਿਧਾਨ ਸਭਾ ਦੀ ਚੋਣ ਲੜੇ ਜਾਂ ਉਸ ਤੋਂ ਪਹਿਲਾਂ ਸਤਾਰਾਂ ਦੇ ਵਿੱਚ ਵਿਧਾਇਕ ਸੀਗੇ ਜਾਂ ਉਸ ਤੋਂ ਵੀ ਪਹਿਲਾਂ ਵਿਧਾਇਕ ਸੀ, ਜਿਨ੍ਹਾਂ ਨੂੰ ਐਤਕੀਂ ਫਿਰ ਲੱਗਦਾ ਕਿ ਉਹ ਟਿਕਟ ਦੇ ਦਾਅਵੇਦਾਰ ਨੇ, ਉਹਨਾਂ ਨੇ ਲਾਮਬੰਦੀ ਸ਼ੁਰੂ ਕੀਤੀ ਹੈ। ਉਹ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਿ ਅਸੀਂ ਬੇਸ਼ੱਕ ਜੱਟ ਸਿੱਖ ਲੀਡਰ ਆ, ਅਸੀਂ ਬੇਸ਼ੱਕ ਇੱਕ ਐਸੇ ਵਰਗ ਨਾਲ ਸੰਬੰਧਿਤ ਹਾਂ ਜਿਹੜਾ ਦਬਦਬਾ ਰੱਖਦਾ ਹੈ ਪੰਜਾਬ ਦੇ ਸਿਆਸਤ ਦੇ ਵਿੱਚ ਵੀ ਤੇ ਸਮਾਜਿਕ ਹਲਕਿਆਂ 'ਚ ਵੀ, ਉਹਦਾ ਇੱਕ ਤਰ੍ਹਾਂ ਨਾਲ ਇੱਕ ਅਸਰ ਹੈ ਉਸ ਵਰਗ ਦਾ, ਤੇ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਜੱਟ ਸਿੱਖ ਹੀ ਮੁੱਖ ਮੰਤਰੀ ਹੋ ਸਕਦਾ। ਤਾਂ ਇਸ ਨਰੇਟਿਵ ਨੂੰ ਭੰਨਣ ਦੇ ਲਈ, ਇਸ ਨਰੇਟਿਵ ਨੂੰ ਖਤਮ ਕਰਨ ਦੇ ਲਈ ਕਿ ਨਹੀਂ, ਐਸੀ ਵੇਖੋ ਅਸੀਂ ਵੀ ਜੱਟ ਸਿੱਖ ਹਾਂ, ਪਰ ਅਸੀਂ ਇੱਕ ਦਲਿਤ ਲੀਡਰ ਜਿਹੜਾ ਮੁੱਖ ਮੰਤਰੀ ਵੀ ਰਹਿ ਚੁੱਕਿਆ ਉਹਦੀ ਅਗਵਾਈ ਮੰਨਣ ਦੇ ਲਈ ਤਿਆਰ ਆ। ਸਾਡਾ ਕੋਈ ਇੱਦਾਂ ਦਾ ਜਿਹੜਾ ਜਾਤੀ ਵਿਵਸਥਾ ਆ ਉਹਦੇ ਵਿੱਚ ਕੋਈ ਯਕੀਨ ਨਹੀਂ ਹੈ। ਅਸੀਂ ਬਤੌਰ ਜੱਟ ਹੁੰਦਿਆਂ ਹੋਇਆਂ ਵੀ, ਜੱਟ ਸਿੱਖ ਹੁੰਦਿਆਂ ਹੋਇਆਂ ਵੀ ਲਾਮਬੰਦੀ ਕਰ ਰਹੇ ਹਾਂ, ਅਸੀਂ ਚੰਨੀ ਦੇ ਪਿੱਛੇ ਹਾਂ, ਅਸੀਂ ਚੰਨੀ ਨੂੰ ਆਪਣਾ ਆਗੂ ਮੰਨ ਲਿਆ ਆ। ਇਹ ਤੀਹ ਤੋਂ ਪੈਂਤੀ ਦਾ ਅੰਕੜਾ ਆ। ਇਹ ਐਸੇ ਲੋਕਾਂ ਦੇ ਵਿੱਚ ਬਹੁਤ ਮਸ਼ਹੂਰ ਨਾਂ ਨੇ, ਸਮਾਂ ਆਉਣ ਤੇ ਤੁਹਾਨੂੰ ਉਹ ਨਾਂ ਵੀ ਦੱਸਾਂਗੇ, ਹਾਲੇ ਉਹ ਨਾਂ ਦੱਸਣ ਤੋਂ ਰੋਕਿਆ ਗਿਆ ਤੇ ਇਹ ਨਾਂ ਜਿਹੜੇ ਆ ਉਹ ਤੁਹਾਨੂੰ ਦੱਸਾਂਗੇ, ਪਰ ਮੈਂ ਇਸ਼ਾਰੇ ਇਸ਼ਾਰੇ 'ਚ ਤੁਹਾਨੂੰ ਦੱਸਦਾ। ਫਰੀਦਕੋਟ ਦਾ ਇੱਕ ਬਹੁਤ ਵੱਡਾ ਆਗੂ ਹੈ ਜੱਟ ਸਿੱਖ, ਬਹੁਤ ਵੱਡਾ ਚਿਹਰਾ ਹੈ ਫਰੀਦਕੋਟ ਜ਼ਿਲ੍ਹੇ ਦਾ। ਇਸੇ ਤਰ੍ਹਾਂ ਨਾਲ ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਬਹੁਤ ਵੱਡਾ ਆਗੂ ਹੈ ਤੇ ਮੇਰਾ ਹਮਗੋਤੀ ਹੈ। ਇਸੇ ਤਰ੍ਹਾਂ ਨਾਲ ਅੰਮ੍ਰਿਤਸਰ ਜ਼ਿਲ੍ਹੇ ਦਾ ਇੱਕ ਬਹੁਤ ਵੱਡਾ ਆਗੂ ਹੈ ਜਿਹੜਾ ਇਸ ਲਾਮਬੰਦੀ ਦੇ ਵਿੱਚ ਮੋਹਰੀ ਹੈ। ਫਿਰ ਮਾਲਵੇ 'ਚ ਆ ਜਾਈਏ, ਮਾਲਵੇ ਦੇ ਵਿੱਚ ਵੀ ਬਹੁਤ ਐਸੇ ਆਗੂ ਨੇ। ਦੁਆਬੇ ਦੇ ਵਿੱਚ ਵੀ ਇੱਕ ਵੱਡਾ ਜੱਟ ਸਿੱਖ ਆਗੂ ਹੈ ਜਿਹੜਾ ਬਹੁਤ ਤਗੜਾ ਮਾਲਦਾਰ ਹੈ, ਉਹ ਹੈ। ਇਸੇ ਤਰ੍ਹਾਂ ਨਾਲ ਹੀ ਮਾਲਵੇ ਦੇ ਵਿੱਚ ਵੀ ਇਹੀ ਹਾਲ ਹੈ। ਚਾਹੇ ਤੁਸੀਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰ ਲਓ, ਫਰੀਦਕੋਟ ਦੀ ਕਰ ਲਓ, ਮੁਕਤਸਰ ਦੀ ਕਰ ਲਓ, ਸੰਗਰੂਰ ਦੀ ਕਰ ਲਓ, ਬਰਨਾਲੇ ਦੀ ਕਰ ਲਓ, ਕਿਸੇ ਦੀ ਵੀ, ਇੱਥੇ ਜੱਟ ਸਿੱਖ ਆਗੂ ਲੋਬਿੰਗ ਕਰ ਰਹੇ ਨੇ ਚੰਨੀ ਦੇ ਹੱਕ 'ਚ। ਹੁਣ ਦੂਜੇ ਧੜੇ ਦਾ ਕੀ ਗੇਮ ਪਲਾਨ ਸੀ? ਉਹਨਾਂ ਦਾ ਸ਼ੁਰੂ ਤੋਂ ਇੱਕ ਗੇਮ ਪਲਾਨ ਚੱਲ ਰਿਹਾ ਸੀ ਕਿ ਦੇਖੋ ਜੀ, ਪੰਜਾਬ ਦੇ ਵਿੱਚ ਤਾਂ ਦਲਿਤ ਆਬਾਦੀ ਇਕੱਤੀ ਬੱਤੀ ਪਰਸੈਂਟ ਹੈ, ਬਾਕੀ ਤਾਂ ਦੂਜੇ ਨੇਗੇ ਚੌਂਹਠ ਪੈਂਹਠ ਪਰਸੈਂਟ। ਤੁਸੀਂ ਇੱਕ ਧੜੇ ਨੂੰ ਖੁਸ਼ ਕਰਨ ਦੇ ਲਈ, ਇੱਕ ਜਾਤੀ ਵਿਵਸਥਾ ਨੂੰ ਖੁਸ਼ ਕਰਨ ਦੇ ਲਈ, ਦਲਿਤਾਂ ਨੂੰ ਖੁਸ਼ ਕਰਨ ਦੇ ਲਈ ਬਾਕੀਆਂ ਨੂੰ ਤਾਂ ਨਹੀਂ ਤੁਸੀਂ ਪਿੱਛੇ ਛੱਡ ਸਕਦੇ, ਖਾਸ ਕਰਕੇ ਜੱਟ ਵਰਸਸ ਦਲਿਤ ਹੋ ਜਾਊਗਾ ਜੀ ਪੰਜਾਬ ਦੇ ਵਿੱਚ। ਜਦੋਂ ਕਾਂਗਰਸ ਦੇ ਦਲਿਤ ਆਗੂ ਇਹ ਗੱਲ ਮੰਨ ਰਹੇ ਹੈ ਕਿ ਜੱਟ ਵਰਸਸ ਦਲਿਤ ਨਹੀਂ ਹੋ ਰਿਹਾ, ਤਾਂ ਇਹ ਸੁਭਾਵਿਕ ਜਿਹੀ ਗੱਲ ਹੈ ਕਿ ਥੱਲੇ ਨਰੇਟਿਵ ਵੀ ਇਹ ਨਹੀਂ ਬਣ ਰਿਹਾ ਹੋਣਾ, ਕਿਉਂਕਿ ਉਹਨਾਂ ਸਿਆਸਤਦਾਨਾਂ ਦੇ ਕੋਲ ਤਾਂ ਗਰਾਊਂਡ ਦੀ ਰਿਪੋਰਟ ਜਾ ਰਹੀ ਹੈ, ਪਲ ਪਲ ਦੀ ਜਾ ਰਹੀ ਹੈ, ਉਹ ਤਾਂ ਆਪਣੇ ਹਲਕਿਆਂ 'ਚ ਵਿਚਰਦੇ ਆ, ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਸੀ। ਜਿਹੜਾ ਦੂਜਾ ਧੜਾ, ਯਾਨੀ ਕਿ ਜਿਹਦੀ ਅਗਵਾਈ ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਸੁਖਜਿੰਦਰ ਰੰਧਾਵਾ ਕਰਦੇ ਆ, ਉਸ ਧੜੇ ਦੇ ਵੱਲੋਂ ਇਹ ਇੱਕ ਪੂਰਾ ਗੇਮ ਪਲਾਨ ਸੀ, ਇਹ ਪੂਰੀ ਦੀ ਪੂਰੀ ਇੱਕ ਨੈਰੇਟਿਵ ਸਿਰਜਣ ਦੀ ਗੱਲ ਸੀ, ਜਿਸ 'ਚੋਂ ਭੂਪੇਸ਼ ਬਘੇਲ ਦਾ ਇਹ ਬਿਆਨ ਨਿਕਲ ਕੇ ਆਇਆ। ਉਸੇ ਨੂੰ ਅੱਗੇ ਟੋ ਕਰਨ ਦੀ ਕੋਸ਼ਿਸ਼ ਸੀ। ਇਹ ਹਾਈ ਕਮਾਨ ਨੂੰ ਕਈ ਵਾਰ ਜਚਾਇਆ ਵੀ ਗਿਆ ਕਿ ਦੇਖੋ ਜੇ ਚੰਨੀ ਬਣਾਤਾ ਤਾਂ ਸਾਰੇ ਜੱਟ ਇੱਕ ਪਾਸੇ ਹੋ ਜਾਣਗੇ, ਕਾਂਗਰਸ ਦੇ ਜਿੰਨੇ ਵੀ ਜੱਟ ਜੱਟ ਨੇਗੇ, ਵੱਡੇ ਲੀਡਰ ਨੇ ਜੱਟਾਂ ਦੇ, ਉਹ ਸਾਰੇ ਇੱਕ ਪਾਸੇ ਹੋ ਜਾਣਗੇ, ਚੰਨੀ ਇਕੱਲਾ ਰਹਿ ਜਾਊਗਾ। ਇਹ ਇਹ ਇਸ ਨੈਰੇਟਿਵ ਨੂੰ, ਬਿਆਨੀਆ ਜਿਹੜਾ, ਇਸ ਨੈਰੇਟਿਵ ਨੂੰ ਵੀ ਜਿਹੜਾ ਭੰਨਤਾ, ਇਹ ਗੇਮ ਪਲਾਨ ਹੀ ਚੌਪਟ ਕਰਤਾ ਉਹਨਾਂ ਨੇ। ਹੁਣ ਇਹ ਜਿਹੜੇ ਲੀਡਰ ਇਕੱਠੇ ਹੋਏ ਆ ਤੀਹ ਪੈਂਤੀ, ਇਹ ਹੁਣ ਮਿਲਣਗੇ ਕਾਂਗਰਸ ਹਾਈ ਕਮਾਨ ਨੂੰ। ਇਹ ਯਾਨੀ ਕਿ ਫਸਟ ਟੀਅਰ ਦੇ ਲੀਡਰ ਨੇ ਹਲਕੇ ਦੇ ਵਿੱਚ। ਜੇ ਮੰਨ ਲਈਏ ਵੀ ਕਾਂਗਰਸ ਦੀ ਟਿਕਟ ਕਿਹਨੂੰ ਮਿਲੂਗੀ, ਤੁਸੀਂ ਚੌਂਕ 'ਚ ਕੱਢ ਕੇ ਖੜ ਕੇ ਪੁੱਛ ਲਓ ਤਾਂ ਬੰਦਾ ਸੁਭਾਵਿਕ ਜਿਹੀ ਗੱਲ ਹੈ ਇਹਨਾਂ 'ਚ ਇੱਕ ਲੀਡਰ ਦਾ ਲਊ। ਮੰਨ ਲਓ ਵੀ ਤੁਸੀਂ ਇੱਕ ਹਲਕੇ 'ਚ ਜਾਂਦੇ ਹੋ, ਉੱਥੇ ਕਹਿੰਦੇ ਹੋ ਕਿ ਭਾਈ ਤੁਹਾਡੇ ਐਤਕੀਂ ਕਾਂਗਰਸ ਦੀ ਟਿਕਟ ਕਿਹਨੂੰ ਮਿਲਣ ਦਾ ਚਾਂਸ ਹੈ, ਤਾਂ ਬੰਦਾ ਉਹਦਾ ਨਾਂ ਪਟਕ ਦੇਣੇ ਲੈ ਦਿੰਦਾ। ਯਾਨੀ ਕਿ ਇਹ ਉਹ ਪ੍ਰਕਾਰ ਦੇ ਲੀਡਰ ਨੇ। ਇੱਕ ਇੱਕ ਹੋਰ ਹੈ ਕਿ ਇੱਕ ਵੱਡੀ ਬਗਾਵਤ ਕਾਂਗਰਸ ਦੇ ਵਿੱਚ ਸਿਰ ਚੁੱਕ ਰਹੀ ਹੈ, ਉਹ ਵੀ ਜੱਟ ਲੀਡਰਾਂ ਵੱਲੋਂ ਕੀਤੀ ਜਾਣੀ ਹੈ ਜੱਟ ਪ੍ਰਧਾਨ ਦੇ ਖਿਲਾਫ। ਉਹਦੀਆਂ ਵੀ ਖਬਰਾਂ ਨੇ, ਉਹ ਥੋੜ੍ਹੀ ਜਿਹੀ ਹਜੇ ਕੱਚੀ ਖਬਰ ਹੈ, ਜਦੋਂ ਵੀ ਪੱਕ ਗਈ ਉਹਦੇ ਬਾਰੇ ਤੁਹਾਨੂੰ ਐਨ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ Lok Point News ਤੇ ਤੁਹਾਨੂੰ ਦਵਾਂਗੇ। ਖੈਰ ਕਾਂਗਰਸ ਦੇ ਅੰਦਰ ਚੰਨੀ ਦੇ ਪ੍ਰਤੀ ਜੱਟਾਂ 'ਚ ਇੰਨਾ ਮੋਹ ਹੈ, ਮੈਨੂੰ ਲੱਗਦਾ ਖੈਰ ਦਲਿਤਾਂ 'ਚ ਭਾਵੇਂ ਹੋਵੇ ਨਾ ਹੋਵੇ, ਪਰ ਇੱਕ ਗੱਲ ਕਲੀਅਰ ਹੈ ਕਿ ਚੰਨੀ ਧੜਾ ਦਿਨੋਂ ਦਿਨ ਮਜ਼ਬੂਤ ਹੋ ਰਿਹਾ, ਉਹ ਆਪਣੀ ਪਲੈਨਿੰਗ ਚੱਲ ਰਹੇ ਨੇ। ਚੰਨੀ ਦੇ ਉੱਤੇ ਵੀ ਇਹਨਾਂ ਆਗੂਆਂ ਦਾ ਦਬਾਅ ਹੈ ਕਿ ਭਾਈ ਤੁਸੀਂ ਕਿਉਂ ਹੱਥ ਤੇ ਹੱਥ ਧਰੀ ਬੈਠੇ ਹੋ, ਤੁਸੀਂ ਕੁਛ ਕਰੋ, ਤੁਸੀਂ ਕਿਉਂ ਨਹੀਂ ਕੁਛ ਕਰ ਰਹੇ। ਬਘੇਲ ਆ ਕੇ ਚਲੇ ਗਿਆ। ਹੁਣ ਸੁਭਾਵਿਕ ਜਿਹੀ ਗੱਲ ਹੈ ਕਿ ਬਘੇਲ, ਭੂਪੇਸ਼ ਬਘੇਲ ਦੀ ਛੁੱਟੀ ਦੀ ਵੀ ਤਿਆਰੀ ਹੈ, ਇਹਦੀ ਚਰਚਾ ਵੀ ਬਹੁਤ ਅਹਿਮ ਹੈ ਕਿ ਉਹਨਾਂ ਨੂੰ ਘਰ ਤੋਰਿਆ ਜਾ ਸਕਦਾ ਪੰਜਾਬ ਦੀ ਇੰਚਾਰਜੀ ਤੋਂ, ਇਹ ਇੱਕ ਸੰਭਾਵਨਾ ਹੈ ਤੇ ਇਹਦੇ ਬਾਰੇ ਚਰਚਾਵਾਂ ਨੇ, ਇਹ ਹਾਲੇ ਤੱਕ ਖਬਰ ਨਹੀਂ ਹੈ, ਮੈਂ ਪਹਿਲਾਂ ਕਲੀਅਰ ਕਰਦਾ। ਹੁਣ ਕੁੱਲ ਮਿਲਾ ਕੇ ਜੇਕਰ ਇਹਦਾ ਜਮ੍ਹਾਂ ਬਟਾ ਘਟੋ ਕਰਕੇ ਇਹਦਾ ਬਰਾਬਰ ਦਾ ਉੱਤਰ ਕੱਢਣਾ ਹੋਵੇ ਤਾਂ ਉਹ ਨਿਕਲਦਾ ਹੈ ਕਿ ਚੰਨੀ ਧੜੇ ਦੇ ਪਿੱਛੇ ਜਾਂ ਚੰਨੀ ਦੇ ਪਿੱਛੇ ਜੱਟ ਸਿੱਖ, ਦਲਿਤ ਤੇ ਓਬੀਸੀ ਆਗੂਆਂ ਦੀ ਲਾਮਬੰਦੀ ਹੋ ਰਹੀ ਹੈ। ਜੇਕਰ ਇਹ ਹੁੰਦੀ ਹੈ ਤਾਂ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਵੜਿੰਗ ਨੇ, ਸੁੱਖੀ ਰੰਧਾਵਾ, ਪ੍ਰਤਾਪ ਬਾਜਵਾ, ਉਹਨਾਂ ਦੇ ਲਈ ਸਥਿਤੀਆਂ ਅਨੁਕੂਲ ਨਹੀਂ ਰਹਿਣਗੀਆਂ। ਜਦੋਂ ਸਥਿਤੀਆਂ ਅਨੁਕੂਲ ਨਹੀਂ ਰਹਿਣਗੀਆਂ ਤਾਂ ਉਹ ਕੀ ਕਰਨਗੇ, ਇਹ ਇੱਕ ਵੱਡਾ ਪ੍ਰਸ਼ਨ ਹੈ। ਚੰਨੀ ਹੁਰਾਂ ਦੇ ਧੜੇ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਣੀ ਸੀ, ਜਿਹਨੂੰ ਬਾਅਦ ਦੇ ਵਿੱਚ ਕਿਹਾ ਜਾਂਦਾ ਕਿ ਰੋਕ ਲਿਆ ਗਿਆ, ਹਾਲਾਂਕਿ ਉਹਦੇ ਕਾਰਨ ਸਪਸ਼ਟ ਨਹੀਂ ਹੋਏ ਕਿ ਕਿਉਂ ਰੋਕਿਆ ਗਿਆ। ਜਦੋਂ ਉਹ ਕਾਰਨ ਸਪਸ਼ਟ ਹੋਣਗੇ ਤੁਹਾਨੂੰ ਵੀ ਦੱਸਾਂਗੇ। ਇੱਕ ਪਾਸੇ ਭੂਪੇਸ਼ ਬਘੇਲ ਦੀ ਇੰਟਰਵਿਊ, ਮਾਫ ਕਰਨਾ, ਪ੍ਰੈਸ ਕਾਨਫਰੰਸ ਹੋਈ, ਉਸ ਤੋਂ ਬਾਅਦ ਚਰਚਾ ਸੀ ਕਿ ਉਸ ਧੜੇ ਦੇ ਵੱਲੋਂ ਵੀ ਕੀਤੀ ਜਾਣੀ ਹੈ, ਕਿਉਂਕਿ ਮੁਕਤਸਰ ਦੇ ਵਿੱਚ ਜਾ ਕੇ ਚੰਨੀ ਜਿਵੇਂ ਕਰਨ ਕੌਰ ਬਰਾੜ ਦੇ ਨਾਲ, ਫਿਰ ਇੱਕ ਰਾਜਾ ਵੜਿੰਗ ਦੇ ਕੱਟੜ ਵਿਰੋਧੀ ਕਹਿ ਲਈਏ ਜਾਂ ਜਿਨ੍ਹਾਂ ਨਾਲ ਰਾਜੇ ਦੀ ਬਣਦੀ ਨਹੀਂ ਗੀ, ਉਹਨਾਂ ਦੇ ਘਰ ਜਾ ਕੇ ਮਿਲਣੀ ਹੋਈ।
ਕਾਫੀ ਸੰਕੇਤ ਜਿਹੜੇ ਆ ਤੋਂ ਲਏ ਜਾ ਸਕਦੇ ਆ। ਖੈਰ, ਹੁਣ ਦੇਖਦੇ ਆ ਕਿ ਜਿਹੜੇ ਇਹ ਜੱਟ ਸਿੱਖ ਲੀਡਰ ਨੇ ਇਹ ਕੀ ਧਮਾਕਾ ਕਰਦੇ ਨੇ, ਕਾਂਗਰਸ ਹਾਈਕਮਾਨ ਨੂੰ ਕੀ ਇਹ ਕਨਵਿੰਸ ਕਰ ਪਾਉਣਗੇ, ਕੀ ਇਹ ਇਹ ਗੱਲ ਜਚਾ ਪਾਉਣਗੇ ਕਿ ਇਦਾਂ ਹੋਣ ਜਾ ਰਿਹਾ, ਤੁਸੀਂ ਚੰਨੀ ਨੂੰ ਕੋਈ ਵੱਡੀ ਜ਼ਿੰਮੇਵਾਰੀ ਦਿਓ, ਜਾਂ ਫਿਰ ਹਾਈਕਮਾਨ ਇਹਨਾਂ ਤੋਂ ਬਿਨਾਂ ਰਿਪੋਰਟਾਂ ਲਏਗੀ ਤੇ ਆਪਣੀ ਸਮਝ ਤੇ ਵਿਵੇਕ ਦੇ ਨਾਲ ਕੰਮ ਕਰੇਗੀ, ਇਹ ਤਾਂ ਸਮਾਂ ਦੱਸੇਗਾ। ਪਰ ਰਾਜਾ ਵੜਿੰਗ ਦੇ ਧੜੇ ਦੇ ਵੱਲੋਂ ਬਾਰ-ਬਾਰ ਇਹ ਕਿਹਾ ਜਾਂਦਾ ਹੈ ਕਿ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਰਾਜਾ ਵੜਿੰਗ ਦੀ ਅਗਵਾਈ 'ਚ ਲੜੀਆਂ ਜਾਣਗੀਆਂ। ਹੁਣ ਦੇਖਦੇ ਹਾਂ, ਗੇਮ ਖੇਡ ਹੈ ਜਿਹੜੀ ਉਹ ਸਾਰੀ ਦੀ ਸਾਰੀ ਗੇਂਦ ਹੈ ਜਿਹੜੀ ਉਹ ਕਾਂਗਰਸ ਹਾਈ ਕਮਾਨ ਦੇ ਪਾਲੇ 'ਚ ਜਾਂਦੀ ਹੈ। ਇੱਕ ਵੱਡਾ ਰਿਵੋਲਟ, ਇੱਕ ਵੱਡੀ ਬਗਾਵਤ ਵੀ ਜੱਟ ਲੀਡਰਾਂ ਦੇ ਵੱਲੋਂ ਜਿਹੜੀ ਆ ਉਹ ਵਿੱਢਣ ਦੀ ਤਿਆਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ।